ਮੰਡੀ 'ਚ ਆ ਗਿਆ ਸ਼ੇਸ਼ਨਾਗ ਘੋੜਾ ਤੇ ਚਾਰੇ ਪਾਸੇ ਕਰਾ ਗਿਆ ਚਰਚਾ, ਤੇ ਚਰਚਾ ਦਾ ਵਿਸ਼ਾ ਤਾਂ ਕਰਕੇ ਬਣ ਗਿਆ ਕਿਉਂਕਿ ਕੱਦ ਕਾਠੀ ਇੰਨੀ ਉੱਚੀ ਹੈ ਇਸ ਘੋੜੇ ਦੀ ਤੇ ਸ਼ਾਹ ਕਾਲਾ ਰੰਗ ਦੱਸਦਾ ਹੈ ਕਿ ਇਸ ਦਾ ਰੇਟ ਕਿੰਨਾ ਹੋਊਗਾ। ਪਰ ਮਾਲਕ ਕਹਿੰਦਾ ਵੀ ਮੈਂ ਵੇਚਣਾ ਨਹੀਂ, ਮੈਂ ਤਾਂ ਸਿਰਫ ਦਿਖਾਉਣ ਦੇ ਲਈ ਲੈ ਕੇ ਆਇਆ। ਦੋਸਤੋ, ਪਹਿਲਾਂ ਤਾਂ ਜਿਹੜੀ ਘੋੜੇ ਦੀ ਪਛਾਣ ਰੱਖਦੇ ਨੇ ਤੇ ਘੋੜੇ ਪਸੰਦ ਕਰਦੇ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟ ਦੇ ਵਿੱਚ ਦੱਸਿਓ ਵੀ ਤੁਸੀਂ ਇਸ ਘੋੜੇ ਬਾਰੇ ਕਿਵੇਂ ਆਪਣੀ ਰਾਏ ਰੱਖਦੇ ਹੋ, ਕਿਉਂਕਿ ਮਾਰਵਾੜੀ ਘੋੜਾ ਸੀ, ਜਦੋਂ ਮੰਡੀ ਦੇ ਵਿੱਚ ਆਇਆ ਤਾਂ ਸਭ ਦੀਆਂ ਨਜ਼ਰਾਂ ਦੀ ਖਿੱਚ ਦਾ ਕੇਂਦਰ ਬਣ ਗਿਆ ਇਹ ਘੋੜਾ। ਤੇ ਜਿਹੜਾ ਇਹਦਾ ਮਾਲਕ ਸੀ ਕਹਿੰਦਾ ਵੇਚਣਾ ਨਹੀਂ, ਮੈਂ ਤਾਂ ਸਿਰਫ ਦਿਖਾਉਣ ਦੇ ਲਈ ਲੈ ਕੇ ਆਇਆ ਕਿ ਘੋੜੇ ਕਿਸ ਕਿਸ ਕਿਸਮ ਦੇ ਲੋਕਾਂ ਕੋਲੇ ਪਏ ਨੇ। ਸ਼ੌਂਕ ਵੱਡੇ ਤੋਂ ਵੱਡਾ ਹੁੰਦਾ ਤੇ ਇਹ ਜਿਹੜਾ ਬੜੈਚ ਫਾਰਮ ਦੇ ਵਿੱਚ ਇਹ ਘੋੜਾ ਤੇ ਸਤਨਾਮ ਸਿੰਘ ਨੇ ਇਸ ਘੋੜੇ ਨੂੰ ਰੱਖਿਆ ਹੋਇਆ, ਪਿੰਡ ਬੋਹੇ ਦੇ ਵਿੱਚ ਇਹਨਾਂ ਦਾ ਫਾਰਮ ਹੈ ਤੇ ਫਾਰਮ ਦੇ ਵਿੱਚ ਸ਼ੌਂਕ ਜਿਹੜੇ ਕਹਿੰਦੇ ਨੇ ਸ਼ੌਂਕ ਵੱਡੇ ਹੁੰਦੇ ਨੇ ਤੇ ਵੱਖਰੇ ਹੁੰਦੇ ਨੇ, ਵੱਖਰੇ ਤੇ ਵੱਡੇ ਸ਼ੌਂਕ ਕੋਈ ਵਿਰਲਾ ਹੀ ਪਾਲਦਾ। ਤੇ ਇਸ ਘੋੜੇ ਦਾ ਸ਼ਾਹ ਕਾਲਾ ਰੰਗ ਗਵਾਹੀ ਭਰਦਾ ਕਿ ਇਸ ਦਾ ਰੇਟ ਕਿੰਨਾ ਹੋ ਸਕਦਾ ਤੇ ਕਿਹੜੇ ਕਿਹੜੇ ਇਸ ਘੋੜੇ ਨੂੰ ਪਸੰਦ ਕਰਦੇ ਯਾਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਈ ਕਹਿੰਦੇ ਵੀ ਸਾਡੇ ਨਾਲ ਸੰਪਰਕ ਕਰ ਲਿਓ ਤੁਸੀਂ, ਜੇ ਤੁਸੀਂ ਕ੍ਰਾਸਿੰਗ ਕਰਵਾਉਣੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਪਸ਼ੂ ਪੰਛੀ, ਹਰ ਤਰ੍ਹਾਂ ਦਾ ਇਹਨਾਂ ਦੇ ਫਾਰਮ ਦੇ ਵਿੱਚ ਜਿਹੜੀ ਹੈ ਸੁਵਿਧਾ ਮੁਹੱਈਆ ਕਰਵਾਈ ਹੋਈ ਹੈ ਕਿ ਕੋਈ ਸੰਪਰਕ ਕਰ ਲੇ। ਤੇ ਸੰਪਰਕ ਜਿਹੜਾ ਨੰਬਰ ਹੈ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ, ਉਹ ਸਕਰੀਨ ਦੇ ਉੱਪਰ ਚੱਲ ਰਿਹਾ। ਤੇ ਨਾਲ ਨਾਲ ਜਿਹੜਾ ਇਸ ਮਾਲਕ ਨੇ, ਇਹਨਾਂ ਦੇ ਮਾਲਕ ਦਾ ਕੀ ਕਹਿਣਾ, ਇਸ ਘੋੜੇ ਦੇ ਮਾਲਕ ਨੇ ਜੋ ਗੱਲਾਂ ਕਹੀਆਂ ਨੇ ਸੁਣ ਕੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਆਓ ਸੁਣਾਉਣੇ ਆ ਤੁਹਾਨੂੰ ਇਸ ਮਾਲਕ ਦੀਆਂ ਗੱਲਾਂ।
ਮੇਲੇ ਦਾ ਪ੍ਰਬੰਧ ਬਹੁਤ ਵਧੀਆ ਸੀਗਾ ਜੀ। ਅਸੀਂ ਸ਼ੇਸ਼ਨਾਗ ਘੋੜਾ ਲੈ ਕੇ ਆਏ ਹਾਂ ਜਿਹਦੀ
ਕੀ ਕੀ ਖਾਸੀਅਤ ਉਸ ਘੋੜੇ ਦੀ, ਸਾਰਾ ਦੱਸਿਓ।
ਇਹ ਮਾਰਵਾੜੀ ਘੋੜਾ ਜੀ, ਜੈਡ ਬਲੈਕ ਹੈ, ਪੰਜ ਸਾਲ ਉਮਰ ਹੈ ਇਹਦੀ ਜੀ, ਸਾਢੇ ਚੌਂਹਠ ਕੱਦ ਹੈ ਜੀ। ਬਹੁਤ ਸੋਹਣਾ ਇਹਦਾ ਬੱਚਿਆਂ ਦਾ ਰਿਜ਼ਲਟ ਆਇਆ। ਚਾਰ ਬੱਚੇ ਇਹਦੇ ਆਏ ਨੇ, ਤਿੰਨ ਮੱਥੇ ਪਟਾ, ਚਾਰ ਪੈਰ ਚਿੱਟੇ, ਇੱਕ ਦੇ ਮੱਥੇ 'ਚ ਫੁੱਲ ਹੈ, ਦੋ ਪੈਰ ਚਿੱਟੇ ਜੀ।
ਸ਼ੇਸ਼ਨਾਗ ਹੈ ਜੀ।
ਸ਼ੇਸ਼ਨਾਗ।
ਇਹ ਰੈਂਬੋ ਜੋਧਾ ਵਾਲੇ ਦਾ ਪੁੱਤ ਆ ਗਿਆ ਜੀ, ਅਲੀ ਕਿਰਲਗੜ੍ਹ ਦਾ ਪੋਤਾ ਆ ਗਿਆ ਜੀ। ਇਹ ਕਿਰਲਗੜ੍ਹ ਲਾਈਨ ਤੋਂ ਹੈ ਜੀ। ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਇੱਕ ਛੋਟੀ ਲਾਈਨ ਹੈ ਜੀ ਆਪਾਂ ਕਹਿੰਦੇ ਆ, ਪਰ ਬਹੁਤ ਟੌਪ ਕੁਆਲਿਟੀ ਦੇ ਇਹਦੇ ਹੈਗਾ ਜੀ।
ਜਿਸ ਤਰ੍ਹਾਂ ਹੁਣ ਇਹ ਤੁਸੀਂ ਇੱਥੇ ਲ- ਪ੍ਰਦਰਸ਼ਨੀ ਕੀਤੀ ਹੈ, ਬਹੁਤ ਲੋਕ ਇਹਨੂੰ ਦੇਖਣ ਵੀ ਆਏ ਆ, ਬਹੁਤ ਲੋਕਾਂ ਨੇ ਇਹਦਾ ਉਹ ਵੀ ਕੀਤੀ ਹੈ, ਪ੍ਰਸ਼ੰਸਾ ਵੀ ਕੀਤੀ ਹੈ, ਬਹੁਤ ਵਧੀਆ ਘੋੜਾ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਜਿਹੜੇ ਘੋੜੀ ਚਾਲਕ ਨੇ ਜਾਂ ਸ਼ੌਂਕ ਰੱਖਦੇ ਆ, ਕੱਲ੍ਹ ਨੂੰ ਉਹਨੇ ਘੋੜੀ ਕ੍ਰਾਸ ਕਰਨ ਆਣੀ ਹੈ, ਤਾਂ ਜਿਹੜਾ ਸੈਕੰਡ ਨੰਬਰ ਆ ਤੁਸੀਂ ਉਹ ਬੋਲੋ ਸਰ।
ਹਾਂਜੀ। ਸੈਕਿੰਡ ਨੰਬਰ ਇਹਦਾ ਹੈਗਾ nine eight one five seven seven four double zero seven, ਅਠਾਨਵੇਂ ਇੱਕ ਸੌ ਸਤਵੰਜਾ ਚੁਹੱਤਰ ਜ਼ੀਰੋ ਜ਼ੀਰੋ ਸੱਤ ਜੀ।
ਦੁਬਾਰੇ ਫਿਰ ਬੋਲੋ। ਤੇ ਤੁਹਾਡਾ ਗੁੱਡ ਨੇਮ ਕੀ ਹੈ?
ਮੇਰਾ ਨਾਮ ਸਰਤਾਜ।
ਮੇਰਾ ਨਾਮ ਮਨਪ੍ਰੀਤ। ਆਪਣੇ ਕੋਲ ਬ੍ਰਦਰ ਮਾਰਵਾੜੀ ਹਾਰਸ ਹੈ, ਨੁਕਰਾ ਸਟੈਲੀਅਨ ਹੈ ਅਤੇ ਆਪਣੇ ਫਾਰਮ ਦਾ ਨਾਮ ਦਾ ਵੜੈਚ ਫਾਰਮ। ਇਹ ਬੋਹਾ ਤੋਂ ਸ਼ੇਰ ਖਾਂ ਰੋਡ 'ਤੇ ਹੈ।
ਜੇ ਖਾਸੀਅਤ ਦੀ ਗੱਲ ਕੀਤੀ ਜਾਵੇ, ਇਹ ਜਿਵੇਂ ਸ਼ੇਸ਼ਨਾਗ ਘੋੜਾ ਤੁਸੀਂ ਲੈ ਕੇ ਆਏ ਹੋ, ਇਹਦੇ ਵਿੱਚ ਕੀ ਖਾਸ ਹੈ ਇਹ ਜਿਹਾ?
ਇਹ 'ਚ ਬ੍ਰਦਰ ਇੱਕ ਜੈਡ ਬਲੈਕ ਹਾਰਸ ਹੈ। ਇਹ ਇਹ ਇਹਦੀ ਜਿਹੜੀ ਲਾਈਨ ਸੀ ਅਲੀ ਕਿਰਲਗੜ੍ਹ ਲਾਈਨ ਵੱਜਦੀ ਹੈ। ਇਹ ਰੈਂਬੋ ਜੋਧਾਣੇ ਦਾ ਬੱਚਾ ਹੈ ਇਹ, ਕਿਉਂਕਿ ਜੈਡ ਬਲੈਕ ਪੂਰੇ ਪੰਜਾਬ ਦੇ ਵਿੱਚ ਹਾਰਸ ਕੋਈ ਦੋ ਚਾਰ ਇੰਨੇ ਕੁ ਹੋ ਸਕਦੇ ਆ, ਉਦੋਂ ਜ਼ਿਆਦਾ ਕੋਈ ਹਾਰਸ ਹੈ ਨਹੀਂ ਗੇ। ਇਹਦੀ ਖਾਸੀਅਤ ਇਹ ਹੈ, ਚੌਂਹਠ ਪਲੱਸ ਇਹਦਾ ਕੱਦ ਹੈ।
ਤੇ ਕੀ ਮਤਲਬ ਡਾਈਟ ਵਗੈਰਾ ਹੁੰਦੀ ਹੈ ਜੇ ਘੋੜਿਆਂ ਦੀ ਜਿਹੜੇ ਮਤਲਬ?
ਡਾਈਟ ਨੋਰਮਲੀ ਬ੍ਰਦਰ ਜਿਹੜੀ ਚੱਲਦੀ ਹੈ ਸਿਆਲਾਂ 'ਚ, ਗਰਮੀਆਂ 'ਚ ਉਹ ਵੀ ਪੈਂਦੀ ਹੈ ਜੀ ਇਹਨਾਂ ਨੂੰ।
ਜੇ ਇਹਨਾਂ ਘੋੜਿਆਂ ਦੀ ਵੈਲਿਊ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਵੈਲਿਊ ਜਿਹੜੀ ਹੁੰਦੀ ਹੈ?
ਇਹ ਵੈਲਿਊ ਬ੍ਰਦਰ ਬਿਊਟੀ ਹੋਵੇ, ਕੱਟ ਕੰਡੀਸ਼ਨ ਹੋਣੀ ਚਾਹੀਦੀ ਹੈ ਇਹਦੀ ਅਤੇ ਲੈਂਥ, ਸ਼ੇਪ, ਸਾਰਾ ਸਟਰਕਚਰ ਉਹਦੀ ਹੁੰਦੀ ਹੈ ਡਿਮਾਂਡ ਵੀ ਕਿੰਨਾ ਪ੍ਰਾਈਸ ਚੱਲ ਸਕਦਾ ਜੀ।
ਹੂੰ। ਇੱਥੇ ਲੱਗਿਆ ਕੋਈ ਰੇਟ ਮੇਲੇ 'ਤੇ?
ਨਹੀਂ, not for sale ਹੈ।
ਅੱਛਾ, ਨਾਟ ਫੋਰ ਸੇਲ, ਸਿਰਫ ਪ੍ਰਦਰਸ਼ਨ ਲਈ ਲੈ ਕੇ ਆਏ।
ਹਾਂ ਹਾਂ ਹਾਂਜੀ ਹਾਂਜੀ।
ਅੱਛਾ ਜੀ।
ਇਹਦੀ ਇੱਕੀ ਹਜ਼ਾਰ ਫੀਸ ਹੈ ਜੀ।
ਅੱਛਾ।
ਐਗਜ਼ੈਕਟ ਐਡਰੈਸ ਹੈਗਾ ਜੀ ਬੋਹਾ ਤੋਂ ਸ਼ੇਰ ਖਾਂ ਰੋਡ, ਨੀਅਰ ਸਤਸੰਗ ਹਾਊਸ, ਰਾਧਾ ਸੁਆਮੀ ਦਾ ਹੈਗਾ ਜੀ ਡੇਰਾ, ਉਹਦੇ ਨਾਲ ਹੈ ਜੀ।
ਕੰਟੈਕਟ ਨੰਬਰ ਜੀ?
Contact nine eight seven eight seven five double zero three seven.
ਦੁਬਾਰਾ ਫਿਰ ਰਿਪੀਟ ਕਰ ਦਿਓ।
Nine eight seven eight seven five double zero three seven. ਆਪਣੇ ਕੋਲ ਟੋਟਲ ਹੈਗੇ ਜੀ ਬਾਰਾਂ ਤੋਂ ਤੇਰਾਂ ਨਗ ਹੈਗੇ ਆ ਜੀ, ਜਿਹਦੇ ਵਿੱਚ ਛੇ ਫੀਮੇਲ ਹੈ, ਪੰਜ ਮੇਲ ਹੈ ਜੀ।